ਹਲਕਾ ਤਲਵੰਡੀ ਸਾਬੋ ਦੇ ਹਰ ਪਿੰਡ ਤੋਂ ਆਏ ਤੇ ਮੰਡੀਆਂ ਚੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਸਾਰੀ ਤਲਵੰਡੀ ਸਾਬੋ ਦੀ ਟੀਮ, ਸਰਕਲ ਪ੍ਰਧਾਨ ਰਵੀ ਜੀ ਬੰਗੀ ਸਾਹਿਬ ਤੇ ਸਮੁੱਚੇ ਵਰਕਰਾਂ ਦਾ ਧੰਨਵਾਦ ਕਰਦਾ ਹਾਂ। ਅੱਜ ਤੁਸੀਂ ਇਤਿਹਾਸਿਕ ਇਕੱਠ ਕੀਤਾ। ਮੈਂ ਪਿਛਲੇ 3-4 ਮਹੀਨਿਆਂ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਹੋ ਕੇ ਆਇਆ। ਭਾਰਤ ਪੰਜਾਬ ਬਚਾਓ ਯਾਤਰਾ ਤਹਿਤ ਤੇ ਹੁਣ ਰੈਲੀਆਂ ਕਰ ਰਹੇ ਹਾਂ। ਮੈਂ ਇੰਨਾ ਕਹਿਣਾ ਚਾਹੁੰਦਾ ਕਿ ਤਲਵੰਡੀ ਸਾਬੋ ਵਾਲਿਓ, ਇੱਕ ਹਲਕੇ ਦਾ ਸਭ ਤੋਂ ਵੱਡਾ ਇਕੱਠ ਪੂਰੇ ਪੰਜਾਬ ਦਾ ਅੱਜ ਤੁਸੀਂ ਕਰ ਦਿੱਤਾ। ਮੈਨੂੰ ਲੱਗਦਾ ਹੈ ਜ਼ਿਆਦੀ ਖੁਸ਼ੀ ਤਾਂ ਤੁਹਾਨੂੰ ਆਜ਼ਾਦੀ ਮਿਲੀ ਹੈ ਤਾਂ ਹੋਈ ਹੋਣੀ ਹੈ। ਪਹਿਲੀ ਵਾਰ ਹੋਇਆ ਕਿ ਹਲਕੇ ਦੇ ਵਰਕਰਾਂ ਨੇ ਆਪਣਾ ਹਲਕਾ ਇੰਚਾਰਜ ਬਦਲਾਇਆ, ਪਹਿਲੀ ਵਾਰ। ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤ ਦੇ ਕੇ, ਕੁਰਬਾਨੀਆਂ ਦੇ ਕੇ ਅਕਾਲੀ ਦਲ ਬਣਿਆ ਹੈ। 103 ਸਾਲ ਪੁਰਾਣੀ ਪਾਰਟੀ ਹੈ। ਬਹੁਤ ਇੱਥੇ ਬਜ਼ੁਰਗ ਹੋਣੇ ਹੈ ਜਿਨ੍ਹਾਂ ਨੇ ਬਾਦਲ ਸਾਹਿਬ ਵੱਡਿਆਂ ਨਾਲ ਜੇਲ੍ਹ ਕੱਟੀ ਹੋਣੀ ਹੈ। ਮੈਨੂੰ ਲੱਗਦਾ ਹੈ ਅੱਧੇ ਉਹ ਬਜ਼ੁਰਗ ਇੱਥੇ ਲੋਕ ਬੈਠੇ ਹੋਣੇ ਆ ਜਿਨ੍ਹਾਂ ਦੇ ਘਰੇ ਬਾਪੂ ਬਾਦਲ ਦੀ ਫੋਟੋ ਹੋਣੀ ਹੈ ਜਾਂ ਚਾਹ ਪੀਤੀ ਹੋਣੀ ਹੈ। ਮੈਂ ਜਿੱਥੇ ਵੀ ਗਿਆ ਪੰਜਾਬ 'ਚ, ਭਾਵੇਂ ਦੀਨਾਨਗਰ, ਭਾਵੇਂ ਪਠਾਨਕੋਟ, ਭਾਵੇਂ ਖਡੂਰ ਸਾਹਿਬ, ਭਾਵੇਂ ਰੋਪੜ, ਲੋਕਾਂ ਦੇ ਵਰਕਰਾਂ ਦੇ ਘਰੇ ਗਿਆ ਤੇ ਬਾਪੂ ਬਾਦਲ ਦੀ ਉੱਤੇ ਫੋਟੋ। 70 ਸਾਲ ਵੱਡੇ ਬਾਦਲ ਸਾਹਿਬ ਨੇ ਅਕਾਲੀ ਦਲ ਦੀ ਸੇਵਾ ਕੀਤੀ। ਸਹੀ ਮਾਇਨੇ ਤੇ ਹਿੰਦੁਸਤਾਨ ਵਿੱਚ ਇੱਕੋ ਇੱਕ ਲੀਡਰ ਹੈ ਜਿਹਨੂੰ ਸਹੀ ਮਾਇਨੇ ਤੇ ਇੱਕ ਚੀਫ ਮਿਨਿਸਟਰ ਕਹਿਣਾ ਚਾਹੀਦਾ ਹੈ। ਕਈ ਲੋਕ ਚੀਫ ਮਿਨਿਸਟਰ ਬਣਨ ਵਾਸਤੇ ਆਉਂਦੇ ਹੈ, ਪਰ ਚੀਫ ਮਿਨਿਸਟਰ ਦੀ ਜ਼ਿੰਮੇਵਾਰੀ ਸੰਭਾਲਣ ਵਾਸਤੇ ਤਿਆਰ ਨਹੀਂ ਹੈ। ਤੁਸੀਂ ਦੇਖਿਆ, ਕੈਪਟਨ ਅਮਰਿੰਦਰ ਸਿੰਘ ਦੋ ਵਾਰ ਚੀਫ ਮਿਨਿਸਟਰ ਬਣ ਗਿਆ, ਪਰ ਜ਼ਿੰਮੇਵਾਰੀ ਨਹੀਂ ਸੰਭਾਲੀ, ਆਪਣੇ ਘਰੋਂ ਬਾਹਰ ਨਹੀਂ ਨਿਕਲਿਆ। ਆ ਉਵੇਂ ਆ ਝਾੜੂ ਵਾਲਾ ਸ਼ਰਾਬੀ ਭਗਵੰਤ ਮਾਨ, ਆ ਵੀ ਚੀਫ ਮਿਨਿਸਟਰ ਬਣਨ ਵਾਸਤੇ ਗਿਆ, ਪਰ ਹੁਣ ਪਤਾ ਨਹੀਂ ਕਿੱਥੇ ਗਿਆ। ਆ ਕੋਈ ਚੀਫ ਮਿਨਿਸਟਰ ਕਹਿਣ ਦੇ ਲਾਇਕ ਹੈ? ਚੀਫ ਮਿਨਿਸਟਰ ਸੀ ਵੱਡੇ ਬਾਦਲ ਸਾਹਿਬ, ਭਾਵੇਂ ਗਰਮੀ ਸੀ, ਭਾਵੇਂ ਠੰਡ ਸੀ, ਤੁਹਾਡੇ ਵਿੱਚ ਬਹਿੰਦੇ ਸੀ, ਤੁਹਾਡੇ ਨਾਲ ਬਹਿੰਦੇ ਸੀ, ਤੁਹਾਡੀਆਂ ਤਕਲੀਫਾਂ ਹੱਲ ਕਰਦੇ ਸੀ। ਇੱਕੋ ਇੱਕ ਮੁੱਖ ਮੰਤਰੀ ਰਹੇ ਜਿਹੜਾ ਸੰਗਤ ਦਰਸ਼ਨ ਕਰਦੇ ਸੀ, ਸੰਗਤ ਵਿੱਚ ਬਹਿ ਕੇ। ਤੇ ਤੁਸੀਂ ਦੇਖਿਆ ਤਲਵੰਡੀ ਸਾਬੋ ਵਾਲਿਓ, ਇਹ ਇਲਾਕੇ ਕੀ ਹੁੰਦਾ ਸੀ? ਇੱਥੇ ਟਿੱਬੇ ਹੁੰਦੇ ਸੀ, ਪੁਰਾਣੇ ਬਜ਼ੁਰਗ ਬੈਠੇ ਹੋਣੇ ਆ। ਇੱਥੇ ਕੋਈ ਖੇਤੀ ਨਹੀਂ ਹੁੰਦੀ ਸੀ 30-40 ਸਾਲ ਪਹਿਲੇ। ਨੌਜਵਾਨ ਬੱਚਿਆਂ ਨੂੰ ਤਾਂ ਪਤਾ ਨਹੀਂ ਪੁਰਾਣੇ ਦਿਨਾਂ ਦੇ ਬਾਰੇ। ਇੱਥੇ ਖੇਤ ਟਿੱਬੇ ਹੁੰਦੇ ਸੀ, ਇੱਥੇ ਕੋਈ ਨਹਿਰਾਂ ਨਹੀਂ ਸੀ, ਕੋਈ ਕੱਸੀਆਂ ਨਹੀਂ ਸੀ। ਇੱਥੇ ਨਹਿਰਾਂ ਲਿਆਉਣ ਵਾਲਾ ਅਕਾਲੀ ਦਲ, ਕੱਸੀਆਂ ਲਿਆਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪਾਂ ਪਾ ਕੇ ਪਾਣੀ ਦੇਣ ਵਾਲਾ ਅਕਾਲੀ ਦਲ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ। ਮੈਂ ਆਰਟੀਆਈ ਰਾਹੀਂ ਕਢਾਇਆ ਕਿ ਕਿੰਨੇ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ ਤੇ ਕਿਹਨੇ ਕਿਹਨੇ ਕਿੰਨੇ ਦਿੱਤੇ ਆ। ਮੈਂ ਹੈਰਾਨ ਰਹਿ ਗਿਆ ਜੋ ਦੇਖਿਆ, 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ, 13.5 ਲੱਖ ਅਕਾਲੀ ਦਲ ਨੇ ਦਿੱਤੇ ਆ। ਤਲਵੰਡੀ ਸਾਬੋ ਵਾਲਿਓ, ਤੁਸੀਂ ਤਾਂ ਜਾਣਦੇ ਹੋ, ਤੁਹਾਡੇ ਤਾਂ ਅਸੀਂ ਕਈ ਪਿੰਡਾਂ 'ਚ ਮੋਘਿਆਂ ਤੇ ਵੀ ਟਿਊਬਵੈੱਲ ਲਾ ਦੇ ਸੀ, ਲਾ ਦੇ ਸੀ ਕਿ ਨਹੀਂ ਹੈ? ਤੁਹਾਨੂੰ ਕੋਈ ਟੈਨਸ਼ਨ ਸੀ? ਤੁਸੀਂ ਜੋ ਕਹਿੰਦੇ ਸੀ ਹੁੰਦਾ ਸੀ। ਅੱਜ ਬੀਬੀਆਂ ਬੈਠੀਆਂ, ਹਰ ਮਹੀਨੇ ਇਹਨਾਂ ਨੂੰ ਬਾਦਲ ਸਾਹਿਬ, ਬਾਪੂ ਬਾਦਲ ਆਟਾ ਦਾਲ ਦਿੰਦਾ ਸੀ, ਸ਼ਗਨ ਦਿੰਦੇ ਸੀ, ਪੈਨਸ਼ਨ ਦਿੰਦੇ ਸੀ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਸੀ, 6 ਲੱਖ ਐਸਸੀ ਬੱਚਿਆਂ ਨੂੰ ਹਰ ਸਾਲ ਪੜ੍ਹਾਉਂਦੇ ਸੀ ਮੁਫਤ, ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ।
ਹੁਣ ਆ ਕਹੀ ਜਾਂਦੇ ਹੈ ਕਿ ਅਸੀਂ ਤਾਂ ਬਿਜਲੀ ਦੇ 200 ਯੂਨਿਟ 300 ਦੇ ਤੇ। ਉਹ 200 ਦਾ ਬਾਦਲ ਸਾਹਿਬ ਦਿੰਦੇ ਸੀ, 200 ਦੀ ਛੱਡੋ, ਤੁਸੀਂ ਕੋਈ ਬਿੱਲ ਭਰਿਆ ਕਿਸ ਨੇ? ਸਾਰੇ ਹੀ ਤੁਸੀਂ ਦੂਜਾ ਸਿਸਟਮ ਕਰੀ ਬੈਠੇ ਸੀ। ਉਹ ਤੁਹਾਨੂੰ ਕੋਈ ਟੈਨਸ਼ਨ ਸੀ? ਤੁਹਾਨੂੰ ਕੋਈ ਪੁੱਛਦਾ ਸੀ? ਕਿਉਂਕਿ ਤੁਹਾਡੇ ਇਲਾਕੇ ਦੇ ਚੀਫ ਮਿਨਿਸਟਰ ਸੀ, ਤੁਹਾਨੂੰ ਤਾਂ ਕੋਈ ਟੈਨਸ਼ਨ ਨਹੀਂ ਸੀ। ਕੋਈ ਪੰਗਾ ਪੈਂਦਾ, ਨਾਲ ਦੇ ਨਾਲ ਤੁਸੀਂ ਜਥੇਦਾਰ ਨੂੰ ਫੋਨ ਕਰਨਾ ਹੈ, ਉਹ ਜਥੇਦਾਰ ਨੇ ਨਾਲ ਦੇ ਨਾਲ ਮੈਨੂੰ ਘੁਮਾ ਦੇਣਾ ਫੋਨ। ਤੇ ਹੁਣ ਘੁਮਾ ਕੇ ਦੇਖੋ ਭਗਵੰਤ ਮਾਨ ਕੋਲੇ, ਇਹਨਾਂ ਦੇ ਐਮਐਲਏ ਨੂੰ ਨਹੀਂ ਪੁੱਛਦਾ। ਅੱਜ ਲੁੱਟਣ ਤੇ ਲੱਗੇ ਐ। ਆ ਜਿਹੜੀ ਨਸ਼ੇ ਦੀ ਕਹਾਣੀ ਹੈ, ਆ ਨਸ਼ਾ ਘਰ ਘਰ ਪਹੁੰਚਾਉਣ ਵਾਲਾ ਆਮ ਆਦਮੀ ਪਾਰਟੀ ਹੈ। ਮੈਂ ਅਫਸਰਾਂ ਨੂੰ ਪੁੱਛਿਆ ਕਿ ਇੰਨਾ ਜ਼ਿਆਦਾ ਨਸ਼ਾ ਕਿਉਂ ਫੈਲ ਗਿਆ? ਉਹ ਕਹਿੰਦੇ ਕੀ ਕਰੀਏ, ਆ ਤਾਂ ਮਹੀਨਾ ਲੈਣ ਲੱਗ ਗਏ ਇਹਨਾਂ ਦੇ ਐਮਐਲਏ ਨਸ਼ੇ ਵੇਚਣ ਵਾਲਿਆਂ ਤੋਂ, ਤੇ ਕਹਿੰਦੇ ਇਹਨਾਂ ਨੂੰ ਹੱਥ ਨਾ ਲਾਇਓ, ਜੋ ਮਰਜ਼ੀ ਕਰ ਲੈਣ। ਮੈਂ ਸਾਰੇ ਪੰਜਾਬੀਆਂ ਨੂੰ ਤੁਹਾਡੇ ਰਾਹੀਂ ਅੱਜ ਕਹਿਣਾ ਚਾਹਣਾ, ਪਰਮਾਤਮਾ ਮਿਹਰ ਕਰੇ, ਸਰਕਾਰ ਬਣ ਜੇ ਅਕਾਲੀ ਦਲ ਦੀ, ਤੁਹਾਡੇ ਨਾਲ ਵਾਅਦਾ ਕਰਦਾ, ਨਸ਼ਾ ਵੇਚਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ। ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ। ਨਾਲੇ ਉਹਨਾਂ ਘਰ-ਬਾਰ ਜੋ ਕੁਝ ਜ਼ਮੀਨ ਜਮਾਨਾ ਸਾਰਾ ਸਰਕਾਰ ਆਪਣੇ ਖਾਤੇ ਤੇ ਕਰ ਲੂਗੀ। ਤਾਂ ਹੀ ਆ ਬੰਦੇ ਬਣਨਗੇ, ਤਾਂ ਹੀ ਆ ਰੁਕੂਗਾ। ਅੱਜ ਸਿੰਗਾਪੁਰ ਲੈ ਲਓ, ਦੁਬਈ ਦੇਖੋ, ਨਸ਼ਾ ਕਿਉਂ ਨਹੀਂ ਹੈ? ਕਿਉਂਕਿ ਜਿਹੜਾ ਫੜ ਲੈਂਦੇ ਸਿੱਧੇ ਗੋਲੀ ਮਾਰਦੇ ਆ। ਇੱਥੇ ਇਹਨਾਂ ਦੇ ਐਮਐਲਏ ਲਈ ਜਾਂਦੇ, ਪੈਸੇ ਲਈ ਜਾਂਦੇ ਆ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਇੱਕ ਅਸੀਂ ਗੈਂਗਸਟਰਾਂ ਨੂੰ ਵੀ ਕਾਨੂੰਨ ਬਣਾਵਾਂਗੇ, ਗੈਂਗਸਟਰ ਵੀ ਜਿਹੜਾ ਬੰਦ ਆਣਾ ਉਹਨੂੰ ਵੀ ਫਾਂਸੀ ਦੀ ਸਜ਼ਾ। ਮੈਂ ਆਪਣੀ ਅਕਾਲੀ ਸਰਕਾਰ ਵਿੱਚ, ਤੁਹਾਡੀ ਅਕਾਲੀ ਸਰਕਾਰ ਵਿੱਚ ਨਾ ਕੋਈ ਗੈਂਗਸਟਰ ਰਹੂਗਾ ਤੇ ਨਾ ਕੋਈ ਨਸ਼ਾ ਵੇਚਣ ਵਾਲਾ ਰਹੂਗਾ। ਆਹ ਗਰੰਟੀ ਮੈਂ ਤੁਹਾਨੂੰ ਦਿੰਦਾ।
ਬੋਲੇ ਸੋ ਨਿਹਾਲ।
ਬਾਕੀ ਇੱਕ ਗੱਲ ਮੈਂ ਦੱਸ ਦੇਣਾ, ਤੁਸੀਂ ਜਾਣਦੇ ਹੋ ਕਿ ਇਹਨਾਂ ਨੇ, ਝਾੜੂ ਵਾਲੇ ਨੇ ਐਜਾ ਕਾਨੂੰਨ ਬਣਾਤਾ, ਟਵਿਸਟ ਕਰਤਾ ਕਿ ਹੁਣ ਜਿਹੜਾ ਜੀ ਕਰਦਾ ਹੈ ਹਰਿਆਣੇ ਤੋਂ, ਰਾਜਸਥਾਨ ਤੋਂ ਪੰਜਾਬ ਵਿੱਚ ਨੌਕਰੀ ਲਈ ਜਾਂਦਾ ਸਰਕਾਰੀ। ਅਕਾਲੀ ਦਲ ਦੀ ਸਰਕਾਰ ਵਿੱਚ ਕੋਈ ਗੁਆਂਢੀ ਸੂਬੇ ਤੋਂ ਨਹੀਂ ਮਿਲਦੀ ਸੀ ਨੌਕਰੀ, ਇਕੱਲੇ ਤੁਹਾਨੂੰ ਮਿਲਦੀ ਸੀ ਨੌਕਰੀ। ਆ ਜਿਹੜੇ ਪੁਲਿਸ ਵਾਲੇ ਵੀਰ ਬੈਠੇ ਆ, ਅੱਧੇ ਭਰਤੀ ਕਰਨ ਮੈਂ ਕੀਤੇ ਇਹਨਾਂ ਨੂੰ। ਇਹਨਾਂ ਨੂੰ ਬਣਾਇਆ ਵੀ ਸਾਰਿਆਂ ਨੂੰ, ਕਿਸੇ ਨੂੰ ਇੰਸਪੈਕਟਰ, ਕਿਸੇ ਨੂੰ ਪ੍ਰਮੋਸ਼ਨਾਂ ਦੇਣ ਵਾਲਾ। ਇਸ ਕਰਕੇ ਮੈਂ ਕਹਿੰਦਾ ਅਕਾਲੀਆਂ ਦਾ ਧਿਆਨ ਰੱਖਿਆ ਕਰੋ।
ਕਿਉਂਕਿ ਤੇ ਮੁਲਾਜ਼ਮ ਜਿੰਨੇ ਹੈ, ਜਿੰਨੇ ਮੁਲਾਜ਼ਮ ਪੰਜਾਬ ਦੇ ਹੈ, ਜਿੰਨੇ ਪੇ ਸਕੇਲ ਹੈ, ਜਿੰਨੀਆਂ ਤਨਖਾਹਾਂ ਵਧੀਆਂ, ਡੀਏ ਹੈ, ਕੱਲਾ ਬਾਦਲ ਸਾਹਿਬ ਨੇ ਵਧਾਇਆ ਪਿਛਲੇ 25-30 ਸਾਲਾਂ 'ਚ। ਇੱਕ ਵੀ ਵਾਰ ਕਾਂਗਰਸ ਨੇ ਤੇ ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਤੇ ਮੁਲਾਜ਼ਮ ਵੀਰਾਂ ਨੂੰ ਬੇਨਤੀ ਕਰਦਾ, ਪਿਛਲੀ ਵਾਰ ਤੁਸੀਂ ਝਾੜੂ ਦੇ ਮਗਰ ਸੀ, ਐਤਕੀਂ ਝਾੜੂ ਨੂੰ ਤੀਲਾ ਤੀਲਾ ਕਰ ਦਿਓ, ਕਿਉਂਕਿ ਇਹਨਾਂ ਨੂੰ ਤੁਸੀਂ ਦੇਖ ਲਿਆ ਕਿਵੇਂ ਡਾਂਗਾਂ ਹੀ ਮਾਰਦੇ ਆ, ਤੁਹਾਡੇ ਨਾਲ ਜੱਫੀ ਨਹੀਂ ਪਾਉਂਦੇ। ਤੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਹੈ ਤੇ ਮੈਂ ਵੀ ਦੇਖਣਾ ਚਾਹਣਾ ਜੇ ਤੁਸੀਂ ਵੱਡੇ ਬਾਦਲ ਸਾਹਿਬ ਦੀ ਕੀਤੇ ਹੋਏ ਕੰਮਾਂ ਦੀ ਕਦਰ ਕਰਦੇ ਹੋ ਤੇ ਐਕੜੀ ਤੱਕੜੀ ਤੱਕੜੀ ਦੇ ਬਟਨ ਦਬਾ ਦਬਾ ਕੇ ਤੁਸੀਂ ਦਿਖਾ ਦਿਓ ਕਿ ਪੰਜਾਬ ਦੇ ਲੋਕ ਅਕਾਲੀ ਦਲ ਨਾਲ ਖੜੇ ਆ। ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਉਂਗਾ ਮੈਂ ਕਿ ਪੰਜਾਬ ਸਰਕਾਰ ਦੀਆਂ ਸਾਰੀਆਂ ਹੀ ਨੌਕਰੀਆਂ ਕੱਲੇ ਪੰਜਾਬੀਆਂ ਨੂੰ ਮਿਲਣਗੀਆਂ, ਪੰਜਾਬ ਤੋਂ ਬਾਹਰ ਨਹੀਂ ਮਿਲਣਗੀਆਂ। ਨਾਲੇ ਦੂਜੀ ਗੱਲ, ਇੱਕ ਹੋਰ ਕਾਨੂੰਨ ਲੈ ਕੇ ਆਵਾਂਗੇ ਤੇ ਘੱਟ ਤੋਂ ਘੱਟ 75% ਦੀ ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਆਪਣੇ ਪੰਜਾਬ ਦੇ ਲੋਕਾਂ ਨੂੰ ਆਊਗੀ, ਤਾਂ ਉਹਨਾਂ ਨੂੰ ਕੋਈ ਇਨਸੈਂਟਿਵ ਦਿੱਤਾ ਜਾਊਗਾ। ਤੀਜੀ ਗੱਲ ਮੈਂ ਕਹਿਣਾ ਚਾਹਣਾ, ਜਿਨ੍ਹਾਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਹੱਥ ਖੜੇ ਕਰਿਓ। ਹੈ ਨਹੀਂ। ਜਿਸ ਦਿਨ ਸਰਕਾਰ ਮਿਲ ਗਈ, ਬਣਾ ਦੀ ਅਕਾਲੀ ਦਲ ਦੀ, ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਤੁਹਾਨੂੰ ਦੇ ਦਾਂਗੇ, ਖੋਲ ਕੇ ਦੇ ਦਾਂਗੇ। ਐਂਡ ਤੁਹਾਨੂੰ ਪਤਾ ਵੀ ਹੈ, ਜੋ ਜ਼ਬਾਨ ਕਰਦਾ ਪੂਰਾ ਕਰਦਾ ਹੈ ਕਿ ਨਹੀਂ? ਉਹ ਬੰਬ ਵਾਲੀਆਂ ਸੜਕਾਂ ਬਣਾਤੀਆਂ ਕਿ ਨਹੀਂ? ਹੈਂ? ਉਹ ਪਾਣੀ ਵਾਲੀ ਬੱਸ ਵੀ ਚਲਾਤੀ ਸੀ, ਸਮਝ ਗਏ ਨਾ? ਆਹ ਸੋਚ। ਅੱਜ ਤੁਸੀਂ ਤਲਵੰਡੀ ਵਾਲਿਓ, ਅੱਜ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਅੱਖਾਂ ਮੀਚ ਕੇ ਜਾਂਦੇ ਹੋ ਨਾ? ਇਹ ਜੀਆਂ ਸੜਕਾਂ, ਥਰਮਲ ਪਲਾਂਟ, ਰਿਫਾਈਨਰੀਆਂ, ਏਮਜ਼, ਸੈਂਟਰਲ ਯੂਨੀਵਰਸਿਟੀ, ਕਿੰਨੀਆਂ ਚੀਜ਼ਾਂ। ਅੱਜ ਜਦੋਂ ਦੇ ਪਹਿਲ 5-10 ਸਾਲ ਕਾਂਗਰਸ ਦੇ ਖਰਾਬ ਕਰਤੇ, ਆ ਝਾੜੂ ਵਾਲੇ ਨੇ ਤਾਂ ਜਮਾਂ ਭੱਠਾ ਪਾਤਾ। ਐ ਜਿਹਾ ਮਾੜਾ, ਐ ਜਿਹਾ ਨਖਿੱਧ ਮੁੱਖ ਮੰਤਰੀ ਅੱਜ ਤੱਕ ਨਹੀਂ ਦੇਖਿਆ। ਤੁਸੀਂ ਦੇਖਿਆ ਹਾਲਤ ਕੀ ਸੀ ਬਠਿੰਡੇ ਥੋੜੇ ਦਿਨ ਪਹਿਲੇ? ਉਹ ਵੀਡੀਓ ਦੇਖੀ ਆ ਜਿੱਥੇ ਬੋਤਲ ਪਾਣੀ ਦੀ ਉਹਨੇ ਸਿਰ ਤੇ ਉਲਟਾਤੀ? ਕਿਹਨੇ ਦੇਖੀ? ਹੱਥ ਖੜੇ ਕਰਿਓ। ਉਹ ਸਾਰੇ ਹੀ ਦੇਖੀ ਬੈਠੇ। ਇੱਕ ਗੱਲ ਮੇਰੀ ਸੱਚੀ ਹੈ ਕਿ ਨਹੀਂ, ਦੱਸੋ? ਜਿੰਨੇ ਮਲੰਗ ਸੀ ਉਹ ਐਮਐਲਏ ਬਣ ਗਏ ਝਾੜੂ ਦੇ ਕਿ ਨਹੀਂ? ਜੇ ਸੱਚੀ ਹੈ ਤੇ ਹੱਥ ਖੜੇ ਕਰਕੇ ਦਿਖਾਓ।
ਹੈਂ? ਡਲੇ ਵੱਜੇ ਵਾਲੇ ਵੀ ਦੇਖੀ ਨਾ ਤੁਸੀਂ, ਮੋੜ ਦੇਖਿਓ ਕਿਵੇਂ ਭਜਾਇਆ। ਆ ਡਰਾਮੇ ਕੀ ਕਰਦਾ ਹੈ, ਹੁਣ ਤਾਂ ਛਿੱਤਰ ਪੈ ਰਹੇ ਜਿੱਥੇ ਜਾਂਦਾ ਹੈ, ਜਿੱਥੇ ਜਾਂਦਾ ਹੈ। ਇਹਨਾਂ ਦਾ ਰੋਡ ਸ਼ੋਅ ਹੁੰਦਾ ਹੈ, ਜਿਵੇਂ ਇੱਥੋਂ ਸ਼ੁਰੂ ਹੋ ਗਿਆ ਤੇ ਜਿੱਥੇ ਸ਼ੈੱਡ ਖਤਮ ਹੋ ਗਿਆ, ਉੱਥੇ ਖਤਮ ਹੋ ਜਾਂਦਾ ਇਹਦਾ ਰੋਡ ਸ਼ੋਅ। ਉੱਥੇ ਕੀ ਕਰਦਾ, ਨਾਲ 300-400 ਬੰਦਾ ਗੱਡੀਆਂ 'ਚ ਹੁੰਦਾ ਹੈ, ਭੱਜ ਕੇ ਅੱਗੇ ਆ ਜਾਂਦਾ ਹੈ, 600-700 ਪੁਲਿਸ ਵਾਲਾ ਹੁੰਦਾ ਹੈ, ਉੱਤੋਂ ਫੋਟੋ ਖਿਚਾਈ ਤੇ ਤਿੱਤਰ ਹੋ ਗਿਆ। ਆਹ ਤਾਂ ਰੋਡ ਸ਼ੋਅ ਹੈ। ਕਿਹੜੀ? ਬਲਕਾਰ ਸਿੰਘ ਦੀ ਵੀ ਦੇਖ ਲਈ ਤੂੰ? ਹੁਣ ਇਹਨਾਂ ਦੇ ਮੰਤਰੀ ਦੇਖ ਲਓ, ਬਲਕਾਰ ਸਿੰਘ, ਇਧਰ ਦੂਜਾ ਕਟਾਰੂ ਚੱਕ। ਕਟਾਰੂ ਚੱਕ ਦੀ ਨਾ ਦੇਖੀਂ, ਖਤਰਨਾਕ ਹੈ ਜਿਆਦੀ, ਉਹ ਜਿਆਦੀ ਖਤਰਨਾਕ ਹੈ। ਤੇ ਕਿਤੇ ਹੋਰ ਹੈ, ਸਾਰੇ ਮੰਤਰੀ ਇਹਦੇ ਹੈ, ਸਾਰੇ ਇਹਨਾਂ ਦੇ ਐਮਐਲਏ। ਮੈਨੂੰ ਲੱਗਦਾ ਆ, ਮੈਨੂੰ ਲੱਗਦਾ ਐਸ ਇਲੈਕਸ਼ਨ 'ਚ ਨਾ ਸਹੀ ਮਾਇਨੇ ਤੇ ਭਗਵੰਤ ਮਾਨ ਨੇ ਸਹੀ ਕਿਹਾ 13-0, ਕਿਉਂਕਿ ਇਹ ਝਾੜੂ ਵਾਲੇ ਨੂੰ ਜ਼ੀਰੋ ਆਉਣੀ ਹੈ, ਜਮਾਂ ਜ਼ੀਰੋ, ਜਮਾਂ ਜ਼ੀਰੋ। ਮੈਂ ਤਾਂ ਪੰਜਾਬ ਦੇ ਕੋਨੇ-ਕੋਨੇ ਦੇ ਘੁੰਮ ਕੇ ਆਇਆ, ਸਹੀ ਮਾਇਨੇ ਤੇ ਲੋਕਾਂ ਦੇ ਮਨ 'ਚ ਇੱਕ ਗੱਲ ਆ ਗਈ ਹੈ ਕਿ ਆਪਣੀ ਪਾਰਟੀ ਨੂੰ ਤਗੜਾ ਕਰ ਲਓ, ਪੰਜਾਬ ਦੀ ਪਾਰਟੀ ਨੂੰ। ਆਹ ਤੁਹਾਡੀ ਪਾਰਟੀ ਹੈ, ਇਹ ਸਹੀ ਮਾਇਨੇ ਤੇ ਆਹ ਲੜਾਈ ਲੜ ਰਹੇ ਆ। ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਪੰਜਾਬ ਦਾ ਵਪਾਰੀ ਹੈ, ਦੂਜੇ ਪਾਸੇ ਦਿੱਲੀ ਵਾਲੇ ਲੁਟੇਰੇ ਹੈ। ਅਕਾਲੀ ਪਾਰਟੀ ਹੈ ਜਿਹਦੇ ਵਾਸਤੇ ਸਾਰਾ ਕੁਝ ਪੰਜਾਬ ਹੈ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ, ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜੇ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਅਕਾਲੀ ਇੱਕ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਰੱਖਣ ਤੇ ਜ਼ੋਰ ਲਾਉਂਦੀ ਹੈ। ਆ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਫਿਰ ਵੋਟਾਂ ਲੈਣਾ ਚਾਹੁੰਦੇ ਆ, ਅਸੀਂ ਜੋੜ ਕੇ ਵੋਟਾਂ ਲੈਣਾ ਚਾਹੁੰਦੇ ਆ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਜਾਣਦੇ ਹੋ ਬਾਦਲ ਸਾਹਿਬ ਮੁੱਖ ਮੰਤਰੀ ਸੀ। ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਇਹ ਜੇ ਮੁੱਖ ਮੰਤਰੀ ਚਾਹੀਦਾ ਤੇ ਇਹ ਜਿਹਾ ਹੀ ਪ੍ਰਧਾਨ ਮੰਤਰੀ ਚਾਹੀਦਾ ਹੈ। ਮੈਂ ਹੈਰਾਨ ਹੈ ਪ੍ਰਧਾਨ ਮੰਤਰੀ ਦੇ ਭਾਸ਼ਣ ਸੁਣ ਕੇ। ਐਤਕੀਂ ਮੈਨੂੰ ਲੱਗਦਾ ਹੈ ਆ 400 ਪਾਰ ਦੀ ਜਗ੍ਹਾ ਮਤਲਬ 200 ਤੇ ਥੱਲੇ ਹੀ ਰਹਿਣਗੇ, ਪਾਰ ਵੀ ਨਹੀਂ ਹੋਣਗੇ। ਜਿਹੜੀ ਭਾਸ਼ਾ ਤੇ ਆ ਗਏ ਹੈ, ਉਹ ਭਾਸ਼ਾ ਉਹ ਵਰਤਦਾ ਹੁੰਦਾ ਜਿਹੜਾ ਹਾਰਦਾ ਹੁੰਦਾ ਹੈ। ਹੁਣ ਕਹਿ ਰਿਹਾ ਉੱਥੇ ਜਾ ਕੇ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਜਿਤਾਇਆ ਤੇ ਤੁਹਾਡੇ ਗਲਾਂ ਚੋਂ ਮੰਗਲ ਸੂਤਰ ਖੋਹ ਲੈਣਗੇ, ਇਹ ਜੀ ਭਾਸ਼ਾ ਬੋਲਣ ਲੱਗ ਗਏ। ਹੁਣ ਪਿੱਛੇ ਜੇ ਯੂਪੀ ਗਿਆ, ਪਤਾ ਲੱਗਦਾ ਉੱਥੇ ਹੀ ਪਤਲੀ ਸਿਚੁਏਸ਼ਨ ਹੈ। ਯੂਪੀ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਕਿ ਜੇ ਤੁਸੀਂ ਸਮਾਜਵਾਦੀ ਪਾਰਟੀ ਨੂੰ ਜਿਤਾ ਦਿੱਤਾ, ਇਹਨਾਂ ਦੇ ਵਰਕਰਾਂ ਨੇ ਤੁਹਾਡੇ ਘਰ ਦੀਆਂ ਪਾਣੀ ਦੀ ਟੂਟੀਆਂ ਪੱਟ ਲੈਣੀਆਂ। ਹੁਣ ਆਹ ਪ੍ਰਧਾਨ ਮੰਤਰੀ ਦੀ ਲੈਵਲ ਤੇ ਭਾਸ਼ਾ ਹੈ।
ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ, ਤੁਸੀਂ ਗਲਤੀ ਬਹੁਤ ਕਰ ਲਈ, ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ, ਉਹਦਾ ਫਾਇਦਾ ਦਿੱਲੀ ਵਾਲੀਆਂ ਲੈ ਗਈਆਂ। ਅੱਜ ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ਼ਾ ਹੋ ਗਏ ਐ। ਮੈਂ ਹਰ ਸਟੇਜ ਤੇ ਕਹਿਣਾ, ਤੁਸੀਂ ਦੇਖ ਲਓ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਆਰਐਸਐਸ ਦੇ ਕਬਜ਼ੇ 'ਚ ਹੈ। ਤੁਸੀਂ ਬਿਆਨ ਸੁਣਿਆ ਹੋਣਾ ਇਹਨਾਂ ਦੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਕਿ ਸਾਰੇ ਇਕੱਠੇ ਹੋ ਕੇ ਬੀਜੇਪੀ ਨੂੰ ਤਗੜਾ ਕਰੋ ਅਕਾਲੀ ਦਲ ਦੇ ਖਿਲਾਫ। ਉਵੇਂ ਤਖਤ ਹਜ਼ੂਰ ਸਾਹਿਬ ਦੇ ਇਹਨਾਂ ਨੇ ਕਾਨੂੰਨ ਬਦਲ ਕੇ ਉੱਥੇ ਕਾਬਜ਼ ਕਰ ਲਿਆ, ਆਰਐਸਐਸ ਨੇ ਆਪਣੇ ਮੈਂਬਰ ਪਾਤੇ ਆ। ਤਖਤ ਪਟਨਾ ਸਾਹਿਬ ਦੇ ਕਰਤਾ, ਤੁਸੀਂ ਆ ਵੀ ਦੇਖਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਅਲੱਗ ਕਰਤੀ ਤੇ ਹਰਿਆਣੇ ਵਿੱਚ ਉਹ ਦਾਦੂ ਵਾਲੇ ਇਹਨਾਂ ਦਾ ਏਜੰਟ ਹੈ ਜਿਹੜਾ, ਉਹਨੂੰ ਉੱਥੇ ਜ਼ਿੰਮੇਵਾਰੀ ਦੇਤੀ ਹੈ। ਆਪ ਫਿਰ ਕਦੋਂ ਜਾਗੋਗੇ, ਕਦੋਂ ਉੱਠੋਗੇ, ਜਦੋਂ ਸਾਰਾ ਕੁਝ ਹੀ ਤੁਹਾਡੇ ਲੈ ਗਏ? ਹਲੇ ਤਾਂ ਤੁਹਾਨੂੰ ਬਾਰਡਰ ਤੇ ਆ ਦਿੱਲੀ ਵਾਲੀਆਂ ਪਾਰਟੀਆਂ ਨੇ ਇੱਥੇ ਹੀ ਗੋਲੀਆਂ ਮਾਰੀਆਂ, ਇੱਥੇ ਹੀ ਬੰਬ ਸਿੱਟੇ ਆ। ਜੇ ਤੁਹਾਡੀ ਆਪਣੀ ਤਾਕਤਵਰ ਅਕਾਲੀ ਦਲ ਨੂੰ ਨਾ ਕੀਤਾ, ਤੁਹਾਡੇ ਪਿੰਡਾਂ 'ਚ ਆ ਕੇ ਕੁੱਟਣਗੇ। ਜੇ ਅਕਾਲੀ ਸਰਕਾਰ ਹੁੰਦੀ, ਹਰਿਆਣਾ ਸਰਕਾਰ ਦੀ ਹਿੰਮਤ ਨਹੀਂ ਹੋਣੀ ਸੀ ਕਿ ਪੰਜਾਬ ਦੀ ਟੈਰੀਟਰੀ ਜਾ ਕੇ ਆ ਇੱਥੇ ਬੰਬ ਸਿੱਟਣੀ, ਆਪਣੇ ਕਿਸਾਨਾਂ ਨੂੰ ਡਾਂਗਾਂ ਮਾਰਨ। ਆ ਕਮਜ਼ੋਰੀ ਆਪਣੇ 'ਚ ਹੋ ਗਈ ਕਿ ਆਪਾਂ ਉਹਨਾਂ ਦਿੱਲੀ ਵਾਲੀਆਂ ਪਾਰਟੀਆਂ 'ਚ ਗੱਲਾਂ 'ਚ ਆ ਗਏ, ਝਾੜੂ ਵਾਲੇ ਪਾਗਲਾਂ ਦੀ ਗੱਲਾਂ 'ਚ ਆ ਗਏ, ਆ ਕਾਂਗਰਸੀਆਂ ਦੀਆਂ ਗੱਲਾਂ 'ਚ ਆ ਗਏ ਤੇ ਆਪਾਂ ਐਡਾ ਵੱਡਾ ਨੁਕਸਾਨ ਕਰ ਦਿੱਤਾ। ਖਾਲਸਾ ਜੀ, 1 ਜੂਨ ਦਿਨ ਪਤਾ ਕੀ ਗਿਆ? 1 ਜੂਨ ਕੀ ਹੈ? ਵੋਟਾਂ ਪੈਣੀਆਂ ਤਾਂ ਉਹਦਾ ਸਾਰਿਆਂ ਨੂੰ ਪਤਾ ਹੈ। 40 ਸਾਲ ਪਹਿਲੇ 1 ਜੂਨ ਆ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨੇ ਕਾਂਗਰਸ ਨੇ, ਆ ਜਿਹੜੀ ਜੀਤ ਮਹਿੰਦਰ ਦੀ ਪਾਰਟੀ ਨੇ ਕੀਤਾ ਸਾਰਾ ਕੁਝ। ਆਹ ਦੇਖੋ, 40 ਸਾਲ ਪਹਿਲੇ ਇੱਕ ਬੰਦਾ ਨਹੀਂ ਉਹਨਾਂ ਨੇ ਫੜਨ ਦਿੱਤਾ। ਦੂਜੀ ਗੱਲ, 40 ਸਾਲ ਪਹਿਲੇ ਜਿੱਥੇ ਕੋਈ ਸਿੱਖ ਭੈਣ ਭਰਾ ਕਲਕੱਤਾ ਸੀ, ਨਾਗਪੁਰ ਸੀ, ਕਾਨਪੁਰ ਸੀ, ਦਿੱਲੀ ਸੀ, ਉਹਨੂੰ ਦੇਖ ਲੈਂਦੇ ਸੀ, ਉਹਨੂੰ ਅੱਗ ਲਾ ਦਿੰਦੇ ਹੁੰਦੇ ਸੀ, ਇੱਕ ਵੀ ਬੰਦਾ ਨਹੀਂ ਫੜਿਆ। ਤੇ ਫਿਰ ਵੀ ਆਪਣੇ ਵਿੱਚ ਇਹੋ ਜਿਹੇ ਲੋਕ ਆਏ ਜਿਹੜੇ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦੇ ਆ। ਉਹਨਾਂ ਨੂੰ ਸਮਝਾਈਏ ਕਿ ਐਡੀ ਵੱਡੀ ਕੌਮ ਨਾਲ ਜਿਹੜੀ ਪਾਰਟੀ ਨੇ ਦੁਸ਼ਮਣੀ ਕੀਤੀ ਹੋਏ ਤੇ ਪੰਜਾਬ 'ਚ ਉਹਨਾਂ ਦੀ ਸਰਕਾਰ ਬਾਰ-ਬਾਰ ਬਣ ਜੇ ਤੇ ਪੰਜਾਬ 'ਚ ਉਹਨਾਂ ਦੀ ਐਮਐਲਏ ਜਿੱਤ ਜਾਣ, ਇਹ ਤੋਂ ਵੱਡੀ ਸ਼ਰਮ ਦੀ ਗੱਲ ਆਪਣੇ ਵਾਸਤੇ ਕੀ ਹੈ?
ਜਾਗੋ, ਮੈਂ ਬੇਨਤੀ ਕਰਦਾ ਹੁਣ ਤੁਹਾਨੂੰ ਮੈਂ ਇੱਕ ਕਰਤੂਤ ਹੋਰ ਦੱਸਣ ਲੱਗਿਆ। ਤਲਵੰਡੀ ਸਾਬੋ ਵਾਲਿਓ, ਆਪਾਂ ਸਾਰੇ ਟੇਲਾਂ ਤੇ ਪਏ ਆ, ਪਿੰਡ ਪਾਣੀ ਟੇਲਾਂ ਤੇ ਆ ਨਾ ਕਿ ਨਹੀਂ? ਸਭ ਤੋਂ ਵੱਡਾ ਧੋਖਾ ਆਪਣੇ ਨਾਲ ਕੀਤਾ ਕਾਂਗਰਸ ਨੇ, ਦਿੱਲੀ ਵਾਲੀ ਪਾਰਟੀ ਨੇ 1955 ਵਿੱਚ। 1955 ਵਿੱਚ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਦਾ ਵਿੱਚੋਂ ਦਰਿਆ ਟੱਪਦੇ ਆ, ਸਾਰੇ ਪਾਣੀ ਦਾ ਹੱਕ ਕੱਲਾ ਉਹ ਸੂਬੇ ਦਾ ਹੈ। ਹੁਣ ਹਰਿਆਣੇ ਵਿੱਚੋਂ ਜਮਨਾ ਜਾਂਦੀ ਹੈ, ਕੀ ਆਪਾਂ ਨੂੰ ਦਿੰਦੇ ਆ ਪਾਣੀ ਇੱਥੇ? ਯੂਪੀ ਵਿੱਚੋਂ ਜਮਨਾ ਜਾਂਦੀ ਹੈ, ਗੰਗਾ ਜਾਂਦੀ ਹੈ, ਕੀ ਆਪਾਂ ਨੂੰ ਪਾਣੀ ਦਿੰਦੀ ਹੈ? ਨਹੀਂ। ਕੱਲੇ ਪੰਜਾਬ ਹੈ ਜਿੱਥੇ ਆਪਣੇ ਦਰਿਆਵਾਂ ਵਿੱਚੋਂ ਕਾਂਗਰਸ ਨੇ 1955 ਵਿੱਚ ਜਵਾਹਰ ਲਾਲ ਨਹਿਰੂ ਨੇ ਰਾਜਸਥਾਨ ਨੂੰ ਪਾਣੀ ਦੇਤਾ। ਕਿੰਨਾ ਦਿੱਤਾ? ਜਿੰਨਾ ਪਾਣੀ ਦਰਿਆਵਾਂ ਦਾ ਸੀ, ਅੱਧਾ ਪਾਣੀ ਰਾਜਸਥਾਨ ਨੂੰ ਦੇਤਾ। ਜੇ ਉਹ ਪਾਣੀ ਨਾ ਦਿੱਤਾ ਹੁੰਦਾ ਤੇ ਤੁਹਾਨੂੰ ਟਿਊਬਵੈੱਲ ਲਾਉਣ ਦੀ ਲੋੜ ਹੀ ਨਹੀਂ, ਕੋਈ ਪਿੰਡ ਟੇਲ ਤੇ ਹੋਣਾ ਹੀ ਨਹੀਂ ਸੀ। ਉਹਦੇ ਬਾਅਦ ਫਿਰ ਹੋਇਆ, ਇੰਦਰਾ ਗਾਂਧੀ ਆਈ, ਉਹਨੇ ਜਿੰਨਾ ਅੱਧਾ ਬਚਿਆ ਸੀ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਜੰਗ ਲੜ ਕੇ ਐਸਵਾਈਐਲ ਰੋਕੀ ਹੈ, ਨਹੀਂ ਤਾਂ ਤੁਹਾਡੇ ਕੋਲੇ ਕੁਝ ਵੀ ਨਹੀਂ ਰਹਿਣਾ ਸੀ। ਤੇ ਹੁਣ ਕੀ ਜਿਹੜਾ ਝਾੜੂ ਵਾਲੇ ਕਰਨ ਲੱਗੇ ਆ, ਇਹ ਤੋਂ ਵੀ ਵੱਡੀ ਖਤਰਨਾਕ ਗੱਲ ਕਰਨ ਲੱਗੇ ਆ। ਤੁਸੀਂ ਪਿੱਛੇ ਜੇ ਅਖਬਾਰਾਂ 'ਚ ਪੜ੍ਹਿਆ ਹੋਣਾ, ਨਹਿਰੀ ਪਟਵਾਰੀਆਂ ਨੂੰ, 400 ਨਹਿਰੀ ਪਟਵਾਰੀਆਂ ਨੂੰ ਨੌਕਰੀ 'ਚੋਂ ਕੱਢਤਾ ਹੈ। ਕਿਉਂ ਕੱਢਿਆ ਤੁਹਾਨੂੰ ਪਤਾ ਹੈ? ਇਹਨਾਂ ਨੇ ਇਸ ਲਈ ਕੱਢਿਆ ਹੈ, ਕੇਜਰੀਵਾਲ ਨੇ ਹਰਿਆਣੇ ਜਾ ਕੇ ਬਿਆਨ ਦਿੱਤਾ ਕਿ ਮੈਂ ਪੰਜਾਬ ਤੋਂ ਹਰਿਆਣੇ 'ਚ ਪਾਣੀ ਦਵਾਉਂਗਾ, ਕਿਉਂਕਿ 6 ਮਹੀਨੇ ਬਾਅਦ ਹਰਿਆਣੇ ਦੇ ਇਲੈਕਸ਼ਨ ਹੈ। ਉਹਦੇ ਬਾਅਦ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਟੈਲੀਫੋਨ ਕੀਤਾ, ਕਿਉਂਕਿ ਸੁਪਰੀਮ ਕੋਰਟ ਵਿੱਚ ਆਪਣਾ ਕੇਸ ਚੱਲ ਰਿਹਾ ਸੀ ਪਾਣੀਆਂ ਦਾ। ਸੁਪਰੀਮ ਕੋਰਟ ਨੇ ਮੰਗੀ ਹੈ ਰਿਪੋਰਟ ਕਿ ਦੱਸੋ ਪੰਜਾਬ ਕੋਲੇ ਪਾਣੀ ਸਰਪਲਸ ਹੈ ਕਿ ਨਹੀਂ ਹੈ। ਕਿ ਭਗਵੰਤ ਮਾਨ ਨੇ ਨਹਿਰੀ ਪਟਵਾਰੀ ਬੁਲਾਏ ਤੇ ਕਿਹਾ ਰਿਪੋਰਟ ਦੇ ਦਿਓ ਕੋਈ ਟੇਲਾਂ ਤੇ ਪਹੁੰਚਿਆ, ਸਰਪਲਸ ਪਾਣੀ ਪਹੁੰਚ ਗਿਆ ਟੇਲਾਂ ਤੇ। ਉਹ ਰਿਪੋਰਟ ਜੇ ਸੁਪਰੀਮ ਕੋਰਟ ਜਾਂਦੀ, ਸੁਪਰੀਮ ਕੋਰਟ ਤੋਂ ਹੁਕਮ ਕਰਾਉਣਾ ਸੀ ਕਿ ਫੌਜ ਲਾ ਕੇ ਪਾਣੀ ਹਰਿਆਣੇ ਨੂੰ ਦੇ ਦਿਓ। ਆ ਤਾਂ ਮੈਂ ਧੰਨਵਾਦ ਕਰਦਾ ਪਟਵਾਰੀਆਂ ਦਾ, ਜਿਨ੍ਹਾਂ ਨੇ ਕਿਹਾ ਨੌਕਰੀ ਚਲੇ ਜਾਏ ਪਰ ਅਸੀਂ ਪੰਜਾਬ ਦੀ ਕਿਸਾਨੀ ਨਾਲ, ਪੰਜਾਬ ਦੇ ਲੋਕਾਂ ਨਾਲ ਗੱਦਾਰੀ ਨਹੀਂ ਕਰਾਂਗੇ। ਆ ਤਾਂ ਭਗਵੰਤ ਮਾਨ ਵਰਗੇ ਹੈ। ਆਪਾਂ ਇਹ ਜਿਹੇ ਬੰਦਿਆਂ ਨੂੰ ਸੂਬਾ ਸੰਭਾਲ ਦਿੱਤਾ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਹਰਸਿਮਰਤ ਕੌਰ ਬਾਦਲ ਸਹੀ ਮਾਇਨੇ ਤੇ ਜੇ ਤੁਸੀਂ ਮੈਰਿਟ ਤੇ ਵੀ ਦੇਖੋ, ਦੂਜੇ ਮੁਕਾਬਲੇ 'ਚ ਨੇੜੇ ਤੇੜੇ ਕੋਈ ਨਹੀਂ ਹੈ। ਤੁਸੀਂ ਆਹ ਵੀ ਜਾਣਦੇ ਹੋ ਆਹ ਇਲਾਕਾ ਕੀ ਹੁੰਦਾ ਸੀ ਤੇ ਬਾਪੂ ਬਾਦਲ ਨੇ ਕਿਹੋ ਜਿਹਾ ਬਣਾ ਦਿੱਤਾ। ਇਸ ਕਰਕੇ ਸਾਡਾ ਤਾਂ ਘਰ ਹੈ, ਅਸੀਂ ਇੱਥੇ ਤੁਹਾਡੇ ਨਾਲ ਰਹਿਣਾ ਹੈ। ਅਸੀਂ ਇਸ ਹਲਕੇ ਨੂੰ ਆਪਣਾ ਪਰਿਵਾਰ ਸਮਝਦੇ ਹਾਂ। ਜੇ ਸਰਕਾਰ ਆਪਣੀ ਆਉਂਦੀ ਹੈ ਤੇ ਤਰੱਕੀ ਇੱਥੇ ਹੀ ਆਉਂਦੀ ਹੈ। ਤੁਸੀਂ ਆਪ ਦੇਖਿਆ ਹੈ, ਹਲੇ ਬੜੇ ਕੰਮ ਕਰਨ ਵਾਲੇ ਸੀ, ਪਰ ਆਪਾਂ ਬ੍ਰੇਕਾਂ ਲਾਤੀਆਂ।
ਹੁਣ ਵੀ ਜੇ ਆਪਾਂ ਵਾਪਸ ਆਪਣੀ ਸਰਕਾਰ ਲਿਆਉਣੇ ਆ, ਇੱਥੇ ਬਹੁਤ ਵੱਡੀ ਇੰਡਸਟਰੀ, ਟੈਕਸਟਾਈਲ ਇੰਡਸਟਰੀ, ਦੂਜੇ ਕਾਰਖਾਨੇ ਲਾਉਣੇ ਕਿ ਆਪਣੇ ਬੱਚਿਆਂ ਨੂੰ ਇੱਥੇ ਹੀ ਨੌਕਰੀ ਮਿਲ ਜਾਣ। ਤੁਸੀਂ ਦੇਖ ਹੀ ਲਿਆ ਕਿੱਡਾ ਵੱਡਾ ਪੜ੍ਹਾਈ ਦਾ ਸੈਂਟਰ ਬਣ ਗਿਆ, ਏਮਸ ਕਰਕੇ ਮੈਡੀਕਲ ਸੈਂਟਰ ਬਣ ਗਿਆ। ਹੁਣ ਇੱਥੇ ਇੰਡਸਟਰੀ ਦਾ ਸਭ ਬਣਾਉਣਾ ਹੈ ਜਿਹਦੇ ਨਾਲ ਆਪਣੇ ਬੱਚਿਆਂ ਨੂੰ ਰੋਜ਼ਗਾਰ ਇੱਥੇ ਮਿਲੇ। ਹੋਰ ਵੀ ਤੁਹਾਡੇ ਇੱਧਰ ਇਲਾਕੇ ਵਿੱਚ ਨਵੀਆਂ ਕੱਸੀਆਂ ਕੱਢ ਕੇ ਇੱਥੇ ਪਾਣੀ ਪਹੁੰਚਾਉਣਾ ਹੈ, ਕਿਉਂਕਿ ਮੈਂ ਇੰਨਾ ਦੱਸ ਦੇਣਾ, ਪ੍ਰਮਾਤਮਾ ਮਿਹਰ ਕਰੇ ਸਾਡੀ ਸਰਕਾਰ, ਤੁਹਾਡੀ ਸਰਕਾਰ ਆ ਜਾਏ, ਕੋਈ ਪਿੰਡ ਨਹੀਂ ਕਹੂਗਾ ਕਿ ਸਾਡਾ ਪਿੰਡ ਟੇਲ ਤੇ ਆ। ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ, ਆ 4 ਦਿਨ ਰਹਿ ਗਏ, ਹੱਥ ਜੋੜ ਕੇ ਵਰਕਰਾਂ ਨੂੰ ਬੇਨਤੀ ਕਰਦਾ, ਲੱਗ ਜਾਓ ਯਾਰ। ਪਰ ਮੈਂ ਦੇਖਿਆ ਐਤਕੀਂ ਮੈਂ ਪੰਜਾਬ 'ਚ ਘੁੰਮ ਕੇ ਆਇਆ, ਅਕਾਲੀ ਵਰਕਰ ਐ ਚਿੰਬੜੇ ਪਏ ਐ। ਮੈਂ ਦੇਖਿਆ ਕਿ ਤੁਸੀਂ ਜਿੱਥੇ ਵੀ ਜਾਣਾ ਹੈ, ਸਹੀ ਮਾਇਨੇ ਤੇ ਐਂ ਲੱਗਦਾ ਕਿ ਸਾਰੀਆਂ ਹੀ ਸੀਟਾਂ ਆਪਾਂ ਅੱਗੇ ਜਾਂਦੇ, ਇੰਨਾ ਇੰਨਾ ਜੋਸ਼ ਹੈ ਵਰਕਰਾਂ 'ਚ। ਤੇ ਬਠਿੰਡੇ ਵਾਲਿਓ ਤੇ ਤਲਵੰਡੀ ਸਾਬੋ ਵਾਲਿਓ, ਤੁਹਾਨੂੰ ਦੇਖੋ ਆਜ਼ਾਦ ਕਰਾ ਕੇ ਦਿੱਤਾ, ਮੈਂ ਤੁਹਾਨੂੰ ਆਜ਼ਾਦ ਕਰਾਇਆ ਉਹ ਬੰਦੇ ਤੋਂ। ਤੇ ਐਤਕੀਂ ਰਿਕਾਰਡ ਕਾਇਮ ਕਰ ਦਿਓ, ਘੱਟ ਤੋਂ ਘੱਟ 20-25 ਹਜ਼ਾਰ ਤਾਂ ਤੁਸੀਂ ਜਿਤਾਉਣਾ ਹੈ ਇਸ ਹਲਕੇ ਤੋਂ, ਤੇ ਅੱਜ ਦਾ ਇਕੱਠ ਦੱਸਦਾ ਵੀ ਹੈ। ਅੱਛਾ, ਇੱਕ ਹੋਰ ਗੱਲ ਦੇਖੀ ਹੈ, ਜੇ ਅਕਾਲੀ ਵਰਕਰਾਂ ਦਾ ਮੂਡ ਬਣ ਜੇ ਨਾ ਜਿੱਤਣ ਦਾ, ਫਿਰ ਹਨੇਰੀ ਲਿਆ ਦਿੰਦੇ ਆ। ਹੁਣ ਤੁਹਾਡਾ ਮੂਡ ਹੈਗਾ ਜਿੱਤਣ ਦਾ, ਜਦੋਂ ਤੁਸੀਂ ਢਿੱਲੇ ਪੈ ਜਾਂਦੇ ਉਦੋਂ ਤੁਸੀਂ ਰਗੜ ਵੀ ਦਿੰਦੇ ਹੋ ਪਾਰਟੀ ਨੂੰ। ਪਰ ਮੈਂ ਹੁਣ ਦੇਖਿਆ ਪੂਰਾ ਮੂਡ ਹੈ, ਪੂਰਾ ਕਰੰਟ ਹੈ, ਤੇ ਹੁਣ ਲੱਗ ਜਿਓ, ਆਪਾਂ 13 ਦੀਆਂ 13 ਜਿੱਤੀਏ ਤੇ ਉਹਦੇ ਬਾਅਦ ਫਿਰ ਆਪਣੀ ਸਰਕਾਰ ਪੰਜਾਬ 'ਚ ਬਣੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।